ਜਿਨੀ ਜੀ, ਆਪਣੇ ਨਾਲ ਡਾਕਟਰ ਭੁਰਜੀ ਇਸ ਵਕਤ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋ ਚੁੱਕੇ ਨੇ। ਆਓ ਉਹਨਾਂ ਦਾ ਸਵਾਗਤ ਕਰਦੇ ਹਾਂ।
Good morning, Doctor Bhurji.
Good morning ਜਿਨੀ ਜੀ ਔਰ ਸਾਰੇ ਸੁਣਨ ਵਾਲਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਵਾਲੇਕੁਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਭੁਰਜੀ, ਦਿਸ ਵੀਕ, ਇਸ ਹਫਤੇ ਦੇ ਵਿੱਚ ਡੋਨਲਡ Trump ਨੇ ਤਾਂ ਮੈਂ ਸੋਚਦੀ ਸੀਗੀ ਉਹ ਕਿਸੇ ਨੂੰ ਸਰਪ੍ਰਾਈਜ਼ ਨਹੀਂ ਕਰ ਸਕਦਾ, ਪਰ ਜਿਹੜੀ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀਗੀ Tylenol ਦੇ ਬਾਰੇ ਤੇ ਜਿਹੜੇ ਉਹਨਾਂ ਨੇ ਵੈਕਸੀਨਸ, ਸਪੈਸ਼ਲੀ ਹੈਪੇਟਾਈਟਸ ਬੀ ਦੀ ਵੈਕਸੀਨ ਬਾਰੇ ਗੱਲਬਾਤ ਕੀਤੀ, ਤੁਹਾਡੀ ਐਕਸਪਰਟੀਸ ਵੱਲੋਂ ਅਸੀਂ ਸੁਣਨਾ ਚਾਹੁੰਦੇ ਆ ਵੀ ਉਹਦਾ ਕੀ ਅਸਰ ਪਊਗਾ ਤੇ ਕੀ ਉਹਦੀ ਇੰਪੈਕਟ ਹੈਗੀ ਆ, ਵੀ ਕੀ ਲੋਕਾਂ ਨੂੰ ਧਿਆਨ ਰੱਖਣਾ ਚਾਹੀਦਾ ਹੈ।
ਦੇਖੋ, ਗੱਲ Tylenol ਦੀ, ਉਹ ਕਹਿੰਦੇ ਆ ਵੀ ਅਗਰ ਗਰਭਵਤੀ ਔਰਤ Tylenol ਲੈਂਦੀ ਆ ਤੇ ਉਹਦੇ ਬੱਚੇ ਨੂੰ ਨਿਊਰੋ ਡਿਵੈਲਪਮੈਂਟਲ ਡਿਸਆਰਡਰ ਔਰ ਖਾਸ ਕਰਕੇ ਔਟਿਜ਼ਮ ਦਾ ਉਹਨਾਂ ਨੇ ਲਿੰਕ ਕੀਤਾ। ਹੁਣ ਇਹਦੇ ਉੱਤੇ ਨਾ ਕਰੀਬਨ ਪਿਛਲੇ 20 ਸਾਲ ਤੋਂ ਕਰੀਬਨ 46 ਸਟੱਡੀਜ਼ ਹੋ ਚੁੱਕੀਆਂ, ਲੇਕਿਨ ਕਿਸੇ ਨੇ ਵੀ ਇਦਾਂ ਦਾ ਪੁਸ਼ਟੀ ਨਹੀਂ ਕੀਤੀ। ਕੁਝ ਸਟੱਡੀਜ਼ ਲਿੰਕ ਕਰਦੀਆਂ, ਕੁਝ ਨਹੀਂ ਕਰਦੀਆਂ। ਔਰ ਪਿਛਲੇ ਸਾਲ ਹੀ ਅਮਰੀਕਾ ਦੀ ਸਭ ਤੋਂ ਵੱਡਾ ਜਰਨਲ ਹੈਗਾ Journal of American Medical Association, ਉਹਨਾਂ ਨੇ ਸੇਫਟੀ ਸਟੈਂਡਰਡ ਦੇ ਦਿੱਤੇ ਸੀ ਵੀ Tylenol safe ਹੈਗੀ ਆ, ਅਸੀਂ ਨਿਰਣਾ ਨਹੀਂ ਕਰ ਸਕਦੇ, ਕੋਈ ਲਿੰਕ ਨਹੀਂ ਬਣਦਾ। ਇਸ ਤੋਂ ਪਹਿਲਾਂ ਪਿਛਲੇ ਸਾਲ ਹੀ ਸਵੀਡਨ ਦੇ ਵਿੱਚ 2.4 ਮਿਲੀਅਨ ਬੱਚਿਆਂ 'ਚ ਕਰੀਬਨ 24 ਸਾਲ ਤੋਂ ਸਟੱਡੀ ਚੱਲ ਰਹੀ ਸੀ, ਉਹ ਵੀ ਕਹਿੰਦੇ ਸੀ ਵੀ ਕੋਈ ਐਸੋਸੀਏਸ਼ਨ ਨਹੀਂ ਹੈਗਾ। ਹੁਣ ਜਿਨੀ ਜੀ ਦੇਖੋ, ਜਿਹੜਾ ਨਾ ਔਟਿਜ਼ਮ ਹੈਗਾ, ਉਹਦਾ ਪਹਿਲੀ ਵਾਰ ਮੈਡੀਕਲ ਫੈਕਲਟੀ 'ਚ 1911, 1911 'ਚ ਉਹ ਵਰਡ ਆਉਂਦਾ ਹੈ ਔਰ ਉਸ ਤੋਂ ਬਾਅਦ ਔਟਿਜ਼ਮ ਦੇ ਉੱਤੇ ਰਿਸਰਚ ਹੁੰਦੀ ਆ, ਉਹਦੇ ਪੈਰਾਮੀਟਰਸ, ਉਹਦੇ ਡਾਇਗਨੋਸਟਿਕ ਐਂਡ ਸਟੈਟਿਸਟਿਕ ਮੈਨੂਅਲ ਦੇ ਵਿੱਚ ਐਂਟਰੀ ਹੁੰਦੀ ਆ। ਲੇਕਿਨ ਜਿਹੜੀ Tylenol ਆ, ਇੱਕ ਫਾਰਮਾਸਿਸਟ ਲੈਬ 'ਚ ਬਣਾਉਂਦਾ 1955 'ਚ ਔਰ 1956 59 'ਚ ਇਹ ਮਾਰਕੀਟ 'ਚ ਆਉਂਦੀ ਹੈ ਤੇ ਔਟਿਜ਼ਮ ਤੇ Tylenol ਦੇ ਮੈਨੂਫੈਕਚਰਿੰਗ ਤੋਂ ਪਹਿਲੋਂ ਦਾ ਹੋ ਰਿਹਾ ਹੈ। ਹੁਣ ਇਹ ਜਿਹੜਾ ਹੈਗਾ ਨਾ ਲਿੰਕ, ਬਹੁਤ ਇੱਕ ਮੇਰੇ ਖਿਆਲ ਨਾਲ ਬੇਬੁਨਿਆਦ ਸਟੇਟਮੈਂਟ ਹੈਗੀ ਹੈ, ਜਿਹੜੀ ਮੈਡੀਕਲ ਰਿਸਰਚ ਦੇ ਉੱਤੇ ਹੈ ਹੀ ਨਹੀਂ। ਉਹਨਾਂ ਨੇ ਕੋਈ ਪੇਪਰ ਨਹੀਂ ਦੱਸੇ, ਕੋਈ ਲਿੰਕ ਨਹੀਂ ਦੱਸੇ, ਕੋਈ ਗਾਈਡਲਾਈਨਸ ਨਹੀਂ ਦੱਸੀਆਂ ਵੀ ਕਿੱਥੋਂ ਉਹ ਆਪਣੀ ਜਿਹੜੀ ਜ਼ੁਬਾਨ ਹੈਗੀ ਹੈ ਇਹਦੇ ਉੱਤੇ ਠੋਸ ਪ੍ਰਗਟਾਵਾ ਕਰ ਰਹੇ ਨੇ। ਇਹਦੇ ਤੇ ਨਾ ਜਿਹੜੀ ਮਦਰਸ ਹੈਗੀਆਂ, ਦੇਖੋ, ਜਿਹੜੇ ਦੇ ਮਦਰਸ ਦੇ ਬੱਚਿਆਂ ਨੂੰ ਔਟਿਜ਼ਮ ਹੈਗਾ ਆ, ਉਹ ਆਲਰੇਡੀ ਵਿਚਾਰੀਆਂ ਬਹੁਤ ਟਫ ਟਾਈਮ ਤੋਂ ਗੁਜ਼ਰ ਰਹੀਆਂ ਹੁੰਦੀਆਂ। ਹੁਣ ਐਡੀਸ਼ਨਲ ਉਹਨਾਂ ਦੇ ਉੱਤੇ ਇੱਕ ਬੋਝ ਪਾਤਾ ਵੀ ਨਹੀਂ, ਤੁਹਾਡੀ ਗਲਤੀ ਕਰਕੇ ਤੁਹਾਡੇ ਬੱਚੇ ਨੂੰ ਹੋਇਆ ਵੀ ਤੁਸੀਂ Tylenol ਲਿੱਤਾ ਸੀ। ਫੇਰ ਜਿਹੜਾ ਹੈਗਾ ਇੱਕ ਨਾਰੀ ਦੇ ਉੱਤੇ ਉਹਨਾਂ ਦਾ ਜਿਹੜਾ ਹੈਗਾ ਪ੍ਰਹਾਰ, ਮੈਂ ਉਹ ਲਾਈਕ ਨਹੀਂ ਕੀਤਾ। ਦੂਜਾ ਉਹਨਾਂ ਦਾ ਜਿਹੜਾ ਹੈਗਾ ਪ੍ਰੈਸ ਸੈਕਟਰੀ ਜਿਹੜਾ ਉਹਨਾਂ ਦੇ ਨਾਲ ਹੈਗਾ ਕੈਨੇਡੀ, ਉਹਦੇ ਸਟੇਟਮੈਂਟ ਥੋੜੇ ਜਿਹੇ ਮਤਲਬ ਡਾਈਜੈਸਟੇਬਲ ਸੀ ਵੀ "We would caution mothers not to use Tylenol in high doses during pregnancy," but ਉਹਨੇ ਕੋਈ ਏਦਾਂ ਕਿਹਾ ਨਹੀਂ ਆ। ਔਰ ਦੇਖੋ, ਜਦੋਂ ਵੀ ਅਸੀਂ ਕਹਿੰਦੇ ਆ, ਔਟਿਜ਼ਮ ਦੀ ਗੱਲ ਛੱਡੋ, Tylenol ਦੀ ਗੱਲ ਛੱਡੋ, ਵੀ ਇੱਕ ਗਰਭਵਤੀ ਔਰਤ ਆ, ਉਹਦੇ ਕੁੱਖ ਦੇ ਵਿੱਚ ਬੱਚਾ ਪਨਪ ਰਿਹਾ, ਉਹਨੂੰ ਕੋਈ ਵੀ ਦਵਾਈ ਲੈਣੀ ਆ, ਭਾਵੇਂ ਓਵਰ ਦਾ ਕਾਊਂਟਰ ਆ, ਪ੍ਰਿਸਕ੍ਰਿਪਸ਼ਨ ਆ, ਉਹ ਡਾਕਟਰ ਦੀ ਸਲਾਹ ਦੇ ਨਾਲ ਲੈਣੀ ਚਾਹੀਦੀ ਆ। ਅਗਰ ਲੋੜ ਨਹੀਂ ਆ ਤੇ ਬਿਨਾਂ ਵਜ੍ਹਾ ਦਵਾਈ ਲੈਣ ਦੀ ਕੋਈ ਜ਼ਰੂਰਤ ਨਹੀਂ ਆ। ਲੇਕਿਨ ਬਹੁਤ ਸਾਰੀ ਗਰਭਵਤੀ ਔਰਤਾਂ ਨੂੰ ਹੈਡੇਕ ਹੁੰਦਾ, ਪੇਨ ਹੁੰਦਾ, ਜੁਆਇੰਟ ਪੇਨ ਹੁੰਦਾ, ਫੀਵਰਸ ਹੁੰਦੇ ਆ, ਤੇ ਉਹਦੇ ਲਈ Tylenol ਇੱਕ ਬੈਟਰ ਔਰ ਸੇਫ ਆਲਟਰਨੇਟਿਵ ਹੈਗਾ। ਇਹ Trump ਸਾਹਿਬ ਦੀ ਸਟੇਟਮੈਂਟ ਤੋਂ ਬਾਅਦ ਹੀ ਕੱਲ ਹੀ ਹੈਲਥ ਕੈਨੇਡਾ ਨੇ ਸਟੇਟਮੈਂਟ ਫਿਰ ਜਾਰੀ ਕੀਤੀ ਆ ਵੀ Tylenol safe ਹੈਗੀ ਆ, ਮਦਰਸ ਨੂੰ ਇਹਦੇ ਵਿੱਚ ਡਰਨ ਦੀ ਕੋਈ ਗੱਲ ਨਹੀਂ। ਅਗੇਨ ਮੈਂ ਫੇਰ ਦੱਸਦਾ ਵੀ ਜਿਹੜੀ Society of Obstetrician and Gynaecology ਹੈਗੀ, ਜਿਹੜੀ ਸਿਰਫ ਗਰਭਵਤੀ ਔਰਤਾਂ ਦੀ ਸੁਸਾਇਟੀ ਹੁੰਦੀ, ਜਿਹੜੇ ਪ੍ਰੈਕਟੀਸ਼ਨਰਸ ਹੁੰਦੇ, ਜਿਹੜੇ ਡਿਲੀਵਰੀਜ਼ ਕਰਦੇ, ਜਿੱਦਾਂ ਮੈਂ ਬੱਚਿਆਂ ਦਾ ਡਾਕਟਰ ਆ, ਜਿਹੜਾ ਆਬਸਟੈਟ੍ਰੀਸ਼ੀਅਨ ਹੈ ਉਹ ਡਿਲੀਵਰੀ ਕਰਦਾ, ਉਹਨਾਂ ਦੀ ਜਿਹੜੀ ਕੈਨੇਡੀਅਨ ਸੁਸਾਇਟੀ ਆ, ਉਹਨਾਂ ਨੇ ਵੀ ਕਿਹਾ ਵੀ ਨਹੀਂ, ਅਸੀਂ ਇਹਦੇ ਨਾਲ ਸਹਿਮਤ ਨਹੀਂ ਹੈਗੇ, ਸੇਫਟੀ ਸਟੈਂਡਰਡ ਹੈਗਾ। ਈਵਨ ਜਿਹੜੀ ਅਮਰੀਕਨ ਗਾਇਨੋਕੋਲੋਜੀਕਲ ਐਸੋਸੀਏਸ਼ਨ ਹੈ ਅਮਰੀਕਾ 'ਚ, ਉਹ ਵੀ ਕਹਿੰਦੀ ਆ ਵੀ ਨਹੀਂ, ਇਹ ਬੇਬੁਨਿਆਦ ਸਟੇਟਮੈਂਟ ਆ, ਅਸੀਂ ਇਹਦੇ ਉੱਤੇ ਨਹੀਂ ਆਪਾਂ ਵਿਚਾਰ ਕਰਨੀ, ਅਸੀਂ ਆਪਣਾ ਜਿਹੜਾ ਪਹਿਲਾ ਰੁੱਖ ਆ ਉੱਤੇ ਰੱਖਣਾ ਵੀ ਸੇਫਟੀ ਸਟੈਂਡਰਡ ਹੈਗੇ ਆ। ਸੋ ਜਿਹੜੇ ਰੋਜ਼ ਗਰਭਵਤੀ ਔਰਤਾਂ ਨੂੰ ਸਪੈਸ਼ਲਿਸਟ ਦੇਖਦੇ ਆ, ਉਹਨਾਂ ਦੀ ਦੋ ਵੱਡੀਆਂ ਆਰਗੇਨਾਈਜੇਸ਼ਨ ਕੈਨੇਡਾ ਦੀਆਂ ਔਰ ਅਮਰੀਕਾ ਦੀਆਂ ਮਾਨਤਾ ਦੇ ਰਹੀ ਆ Tylenol ਨੂੰ। ਹੁਣ ਦੂਜੀ ਗੱਲ ਜਿਹੜੀ ਵੈਕਸੀਨੇਸ਼ਨ ਦੀ ਹੈਗੀ ਹੈ, ਫਿਰ ਇੱਕ ਪੁੱਠਾ ਸਿਲਸਿਲਾ। ਜਿੰਨੀ ਜੀ ਤੁਸੀਂ ਚੇਤਾ ਹੋਣਾ, ਅਸੀਂ ਮੇਬੀ 2 ਹਫ਼ਤੇ ਪਹਿਲਾਂ ਵੈਕਸੀਨੇਸ਼ਨ ਦੇ ਉੱਤੇ ਪ੍ਰੋਗਰਾਮ ਕੀਤਾ ਸੀ ਵੀ 95% ਤੋਂ ਘਟਦਾ ਘਟਦਾ ਸਾਡਾ ਦਰ 70% 'ਚ ਆ ਗਿਆ। ਹੁਣ ਜਦੋਂ ਇੱਕ ਬਹੁਤ ਪਾਵਰਫੁਲ ਵਿਅਕਤੀ ਜਿੱਦਾਂ ਡੋਨਲਡ Trump ਆ, ਉਹਦੀ ਜਿਹੜੀ ਟੀਮ ਆ, ਵੈਕਸੀਨੇਸ਼ਨ ਨੂੰ ਭੰਡਦੀ ਆ, ਤੇ ਲੋਕੀ ਜਿਹੜੇ ਹੈਗੇ ਫਿਰ ਵੈਕਸੀਨੇਸ਼ਨ ਨਹੀਂ ਲਾਉਂਦੇ, ਕਿਉਂਕਿ ਜਿਹੜੇ ਆਲਰੇਡੀ ਸੋਸ਼ਲ ਮੀਡੀਆ 'ਚ ਇੰਨਾ ਪੰਗਾ ਪਿਆ ਹੋਇਆ, ਜਿਹੜੇ ਨਾਨ ਬਿਲੀਵਰਸ ਹੈਗੇ ਆ, ਉਹ ਫਿਰ ਇਹ ਐਕਸਕਿਊਜ਼ ਲੱਭਦੇ ਆ। ਤੇ ਇਹਦੇ ਵਿੱਚ ਆਉਣ ਵਾਲਾ ਜਿਹੜਾ ਸਾਡਾ ਸਮਾਜ ਆ, ਉਹਨਾਂ ਦੇ ਵਿੱਚ ਸਾਨੂੰ ਬਹੁਤ ਟਰਬਲ ਆਊਗੀ। ਆਲਰੇਡੀ WHO Canada ਤੋਂ ਮੀਜ਼ਲਸ ਮੁਕਤ ਸਟੇਟਮੈਂਟ ਲੈਣ ਨੂੰ ਫਿਰਦਾ ਵੀ ਅਸੀਂ ਮੀਜ਼ਲ ਤੋਂ ਮੁਕਤ ਹੋ ਗਏ ਸੀ 30 ਸਾਲ ਪਹਿਲੋਂ, ਲੇਕਿਨ ਇਸ ਸਾਲ ਹਜ਼ਾਰਾਂ ਕੇਸਿਸ ਹੋਏ ਆ ਕਿਉਂਕਿ ਲੋਕੀ ਵੈਕਸੀਨੇਸ਼ਨ ਨਹੀਂ ਲਾ ਰਹੇ। ਮੀਜ਼ਲ, ਮਮਸ ਔਰ ਰੂਬੇਲਾ ਜਿਹੜੀ ਵੈਕਸੀਨ ਆ, ਆਲਰੇਡੀ ਔਰ Trump ਸਾਹਿਬ ਕਹਿੰਦੇ ਆ ਵੀ ਮੇਰੇ ਕੋਲ ਮਦਰਸ ਕੰਪਲੇਨ ਕਰਦੀਆਂ 40 ਤੋਂ 70% ਵੀ ਉਹ ਲਾਇਆ ਸੀ ਤੇ ਔਟਿਜ਼ਮ ਹੋਇਆ ਸੀ। ਇਹਦੇ ਉੱਤੇ ਬਹੁਤ ਰਿਸਰਚ ਹੋ ਚੁੱਕਿਆ। ਇੱਕ ਨਾ ਡਾਕਟਰ ਹੁੰਦਾ ਸੀ, ਮੈਂ ਉਹਦਾ ਨਾਂ ਭੁੱਲ ਗਿਆ, ਉਹ ਯੂਕੇ ਦਾ ਡਾਕਟਰ ਸੀ। ਉਹਨੇ ਪਹਿਲੋਂ ਕਿਹਾ ਵੀ ਹਾਂ ਹੁੰਦੀ ਆ, ਮੈਂ ਰਿਸਰਚ ਕੀਤਾ ਵੀ MMR ਦੇ ਨਾਲ ਔਟਿਜ਼ਮ ਹੁੰਦੀ ਆ। ਉਹਦੇ ਬਾਅਦ ਜਦੋਂ ਉਹਨੂੰ ਪੁੱਛਿਆ ਗਿਆ ਵੀ ਤੇਰੀ ਰਿਸਰਚ ਕਿੱਥੇ ਸੀ, ਉਹਨੇ ਤਾਂ ਰਿਸਰਚ ਕੀਤੀ ਨਹੀਂ। ਐਕਚੁਅਲੀ ਉਹਦਾ ਲਾਇਸੈਂਸ ਵੀ ਰਿਵੋਕ ਕੀਤਾ ਗਿਆ ਸੀ, ਉਹਨੇ ਮਾਫੀ ਵੀ ਮੰਗੀ ਸੀ। ਉਹਦੇ ਬਾਅਦ ਫਿਰ ਸਾਇੰਸ ਨੇ ਘੱਟ ਤੋਂ ਘੱਟ 200 ਸਟੱਡੀਜ਼ ਕੀਤੀਆਂ, ਕੋਈ ਪ੍ਰੂਵ ਨਹੀਂ ਕਰ ਸਕੀ ਵੀ ਵੈਕਸੀਨੇਸ਼ਨ ਦੇ ਨਾਲ ਔਟਿਜ਼ਮ ਹੁੰਦਾ। ਸੋ ਉਹ ਵੀ ਜਿਹੜੀ ਸੇਫਟੀ ਆਪਾਂ ਗੱਲ ਪਿਛਲੇ 2 ਦਹਾਕੇ ਤੋਂ ਕਰ ਰਹੇ ਆ, ਉਹਨੂੰ ਫੇਰ ਪੁੱਲ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਤੁਸੀਂ ਹੈਪੇਟਾਈਟਿਸ ਬੀ ਦੀ ਜਿਹੜਾ ਗੱਲ ਕੀਤੀ ਆ, ਬਹੁਤ ਇੰਪੋਰਟੈਂਟ ਹੈਗਾ, ਕਿਉਂਕਿ ਆਪਾਂ ਅਗਰ ਦੇਖਦੇ ਹਾਂ ਲੇਟਰ ਔਨ ਲਾਈਫ 'ਚ ਜਿਹੜਾ ਲਿਵਰ ਕੈਂਸਰ ਆ, ਉਹ ਹੈਪੇਟਾਈਟਿਸ ਬੀ ਇਨਫੈਕਸ਼ਨ ਕਰਕੇ ਹੁੰਦਾ ਔਰ ਹੈਪੇਟਾਈਟਿਸ ਬੀ ਜਿਹੜਾ ਹੈਗਾ ਬਲੱਡ ਮਿਕਸਿੰਗ ਕਰਕੇ ਹੁੰਦਾ ਜਾਂ ਇੱਕ ਔਰਤ ਜਾਂ ਮਰਦ ਨੂੰ ਹੈਗਾ ਤੇ ਉਹਨਾਂ ਦੇ ਮਤਲਬ ਐਸੋਸੀਏਸ਼ਨ ਕਰਕੇ ਹੁੰਦਾ ਔਰ ਬੱਚੇ ਨੂੰ ਟਰਾਂਸਮਿਟ ਹੋ ਸਕਦਾ। ਸੋ ਇਹ ਆਪਾਂ ਵੈਕਸੀਨੇਸ਼ਨ ਹਰ ਬੱਚੇ ਨੂੰ ਦਿੰਦੇ ਆ ਜਿਹੜੇ ਕੈਨੇਡਾ 'ਚ ਬੋਰਨ ਹੁੰਦਾ ਔਰ ਇਹਦੀ ਪ੍ਰੋਟੈਕਸ਼ਨ ਬਿਲਕੁਲ ਚਾਹੀਦੀ ਆ। ਇਹਦਾ ਕੋਈ ਲਿੰਕ ਨਹੀਂ ਹੈਗਾ। ਹੈਪੇਟਾਈਟਿਸ ਬੀ ਅਸੀਂ ਪ੍ਰੋਟੈਕਟ ਕਰ ਸਕਦੇ ਹਾਂ। ਇਹ ਜਿਹੜਾ ਹੁੰਦਾ ਇੰਡੀਆ ਹੁੰਦਾ, ਜਿਹਦੇ ਕਰਕੇ ਪੀਲੀਆ ਹੁੰਦਾ, ਉਹਦੀ ਵੀ ਵੈਕਸੀਨੇਸ਼ਨ ਅਵੇਲੇਬਲ ਹੈਗੀ ਹੈ ਟੂ ਡੋਜ਼, ਲੇਕਿਨ ਆਪਸ਼ਨਲ ਹੈਗੀ ਕਿਉਂਕਿ ਕੈਨੇਡਾ 'ਚ ਹੈਪੇਟਾਈਟਿਸ ਏ ਨਹੀਂ ਹੁੰਦਾ, ਉਹ ਗੰਦਲੇ ਪਾਣੀ ਤੋਂ ਹੁੰਦਾ। ਜਿਹੜੀ ਹੈਪੇਟਾਈਟਿਸ ਸੀ ਹੈਗੀ ਆ, ਉਹ ਮੋਸਟਲੀ ਆਈਵੀ ਡਰੱਗ ਯੂਜ਼ਰਸ ਦੇ ਵਿੱਚ ਦੇਖਦੇ ਆ, ਲੇਕਿਨ ਉਹਦੇ ਲਈ ਸੋ ਫਾਰ ਵੈਕਸੀਨੇਸ਼ਨ ਨਹੀਂ ਹੈਗੀ। ਸੋ ਹੈਪੇਟਾਈਟਿਸ ਬੀ ਜਿੱਥੇ ਵੈਕਸੀਨੇਸ਼ਨ ਹੈਗੀ ਆ, ਉਹਦੇ ਸਾਨੂੰ ਵਿਸ਼ਵਾਸ ਕਰਨਾ ਚਾਹੀਦਾ। ਅਸੀਂ ਪੋਲੀਓ ਨੂੰ ਸੰਸਾਰ ਤੋਂ ਚੱਕ ਦਿੱਤਾ ਵੈਕਸੀਨੇਸ਼ਨ ਕਰਕੇ। ਜਿਹੜੀ ਸਮਾਲ ਪੌਕਸ ਸੀ, ਜਿਹਨੂੰ ਮੋਟੀ ਮਾਤਾ ਜਾਂ ਵੱਡੀ ਮਾਤਾ ਕਹਿੰਦੇ ਸੀ, ਉਹ ਚੱਕ ਦਿੱਤੀ ਵੈਕਸੀਨੇਸ਼ਨ ਕਰਕੇ। ਚਿਕਨ ਪੌਕਸ ਕੈਨੇਡਾ ਦੇ ਵਿੱਚ ਆਉਣ ਵਾਲੇ 4-5 ਸਾਲ 'ਚ ਖਤਮ ਹੋ ਜਾਣੀ ਕਿਉਂਕਿ ਬੱਚਿਆਂ ਨੂੰ ਸਾਰਿਆਂ ਨੂੰ ਵੈਕਸੀਨੇਸ਼ਨ ਲੱਗ ਰਿਹਾ। ਈਵਨ ਜਿਹੜਾ ਟੀਨੇਜਰ ਸਾਡੇ ਬੇਟੇ ਬੇਟੀਆਂ ਆ, ਉਹਨਾਂ ਨੂੰ ਵੈਕਸੀਨੇਸ਼ਨ ਲੱਗ ਰਿਹਾ ਹਿਊਮਨ ਪੈਪਿਲੋਮਾ ਵਾਇਰਸ ਦਾ, HPV ਦਾ। ਗਾਂਹ ਚੱਲ ਕੇ ਸਰਵਾਈਕਲ ਕੈਂਸਰ, ਜੈਨਾਈਟਲ ਵਾਰਟਸ ਵਗੈਰਾ ਖਤਮ ਹੋ ਜਾਣੇ ਆ। ਸੋ ਇਹ ਵੈਕਸੀਨੇਸ਼ਨ ਜਿਹੜੇ ਹੈਗੇ ਬੜੇ ਇੰਪੋਰਟੈਂਟ ਹੈਗੇ ਆ ਔਰ ਮੇਰੇ ਖਿਆਲ ਨਾਲ Trump ਸਾਹਿਬ ਦੀ ਪਹਿਲੀ ਗੱਲ ਤੇ ਉਹਨਾਂ ਦੀ ਮੈਡੀਕਲ ਨੌਲੇਜ ਨਹੀਂ ਹੈਗੀ, ਉਹਨਾਂ ਨੂੰ ਉਹ statement
It's a politician and a real estate guy being a doctor.
ਯਾ, ਉਹੀ ਮੈਂ ਕਹਿੰਦਾ ਵੀ ਉਹ ਕਾਫੀ ਹੈਟਸ ਪਾਉਣਾ ਚਾਹੁੰਦੇ ਆ ਔਰ ਲੋਕਾਂ ਨੂੰ ਇੰਪ੍ਰੈਸ ਕਰਨਾ ਚਾਹੁੰਦੇ ਆ। ਨਾਲੇ ਉਹ ਜ਼ੋਰ ਲਾ ਕੇ ਉਹਨਾਂ ਨੇ ਕਹਿ ਦਿੱਤਾ ਸੀ there is a strong association, ਹਾਲਾਂਕਿ ਕੋਈ ਇੰਨਾ ਸਟਰੋਂਗ ਐਸੋਸੀਏਸ਼ਨ ਨਹੀਂ ਹੈਗਾ। ਫਿਰ ਵੀ ਨਾ ਅਸੀਂ ਹਮੇਸ਼ਾ ਕਹਿੰਦੇ ਆ, ਤੁਹਾਨੂੰ ਲੋੜ ਹੈਗੀ ਹੈ ਤੇ ਲੋਵੈਸਟ ਡੋਜ਼ ਤੁਸੀਂ ਲੈ ਸਕਦੇ ਹੋ, ਤੁਸੀਂ ਹਾਈ ਡੋਜ਼ ਨਾ ਲਓ, ਕਿਉਂਕਿ ਕੋਈ ਵੀ ਆਪਾਂ ਫੋਰਨ ਚੀਜ਼ ਜਦੋਂ ਗਰਭਵਤੀ ਔਰਤ ਹੈਗੀ ਆ, ਬੱਚੇ ਦੇ ਉੱਤੇ ਅਸਰ ਕਰ ਸਕਦੀ ਆ। ਹੁਣ ਲੋਕੀ ਕਹਿੰਦੇ ਆ ਵੀ ਅਗਰ ਗਰਭਵਤੀ ਔਰਤ ਹੈ, ਚਲੋ ਮੰਨ ਲੈਂਦੇ ਆ Tylenol ਦੇ ਨਾਲ ਪੰਗਾ ਪੈਂਦਾ, ਉਹਨੂੰ ਬੁਖਾਰ ਹੈਗਾ, ਕੀ ਆਪਾਂ ਐਸਪਰੀਨ ਦਈਏ, ਆਈਬੂਪ੍ਰੋਫਨ ਦਈਏ? ਜਿਹਨੇ ਜੇ ਉਹਦਾ ਟਰਬਲ ਹੋਰ ਜ਼ਿਆਦਾ, ਉਹ ਫਿਰ ਬੇਬੀ ਦਾ ਜਿਹੜੇ ਕਿਡਨੀਸ ਹੈਗੇ ਆ ਤੇ ਹਾਰਟ ਹੈਗੇ, ਉਹਦੇ ਵਿੱਚ ਡਿਫੈਕਟ ਕਰ ਸਕਦੇ ਆ। ਸੋ ਇਸ ਲਈ ਬੇਬੀ ਦੀ ਪ੍ਰੋਟੈਕਸ਼ਨ ਵਾਸਤੇ ਸਭ ਤੋਂ ਸੇਫੈਸਟ Tylenol ਸੀ ਔਰ ਮਦਰ ਦੇ ਲਈ ਵੀ ਸਭ ਤੋਂ ਸੇਫੈਸਟ Tylenol। Tylenol ਦੇਖੋ ਹੁਣ ਪਿਛਲੇ 75 ਸਾਲ ਤੋਂ ਮਾਰਕੀਟ 'ਚ ਹੈਗੀ ਆ। ਇਹ ਜਿੱਦਾਂ ਸੇਫਟੀ ਇਹਦੇ ਸਟੈਂਡਰਡ ਵੈਲ ਐਸਟੈਬਲਿਸ਼ਡ ਹੈਗੇ ਆ। ਸੋ ਆਲ ਓਵਰ ਦਾ ਵਰਲਡ ਕਿਸੇ ਨੇ ਕੁਝ ਚੇਂਜਸ ਨਹੀਂ ਕੀਤੀ। ਜਿਹੜੀ ਸੁਸਾਇਟੀਜ਼ ਹੈਗੀ ਆ ਆਬਸਟੈਟ੍ਰਿਕ ਔਰ ਗਾਇਨੋਕੋਲੋਜੀ ਦੇ, ਸਾਰੇ ਉਹਦੇ ਉੱਤੇ ਖਲੋਤੇ ਆ। 100 ਕੰਟਰੀਜ਼ ਜਿਹੜੇ ਹੈਗੇ ਆ Trump ਸਾਹਿਬ ਦੀ ਗੱਲ ਦੇ ਨਾਲ ਮੰਨ ਨਹੀਂ ਰਹੇ ਔਰ ਇਹ ਕੋਈ ਸਾਇੰਟੀਫਿਕ ਪ੍ਰੂਫ ਨਹੀਂ ਸਾਨੂੰ ਦੱਸ ਰਹੇ ਵੀ ਕਿਸ ਆਧਾਰ ਦੇ ਉੱਤੇ ਇਹਨਾਂ ਨੇ ਡਿਸੀਜਨ ਲਿੱਤਾ। ਹਾਂ, ਇੱਕ ਸਟੱਡੀ ਜ਼ਰੂਰ ਆਈ ਸੀ ਹਾਰਵਰਡ ਤੋਂ 2-3 ਸਾਲ ਪਹਿਲਾਂ, ਉਹ ਲੂਸਲੀ ਲਿੰਕ ਕਰਦੀ ਸੀ, ਲੇਕਿਨ ਜਿੱਦਾਂ ਮੈਂ ਕਿਹਾ 46 ਸਟੱਡੀਜ਼ 'ਚ 26 ਜਿਹੜੀ ਹੈਗੀ ਆ ਉਹਨਾਂ ਨੇ ਨਾ ਕਰ ਦਿੱਤਾ ਸੀ ਔਰ ਅਰਾਊਂਡ 20 ਲੂਸਲੀ ਐਸੋਸੀਏਟ ਕਰਦੇ ਸੀ। ਹੁਣ ਔਟਿਜ਼ਮ ਦੇਖੋ।
ਜਿਨ੍ਹਾਂ ਦੇ ਘਰਾਂ 'ਚ ਬੱਚਿਆਂ ਨੂੰ ਔਟਿਜ਼ਮ ਹੁੰਦਾ, it's a communication problem life long. ਉਹਨਾਂ ਨੂੰ ਉਹਦੇ ਲਈ ਥੈਰੇਪੀ ਦੀ ਲੋੜ ਪੈਂਦੀ ਆ। ਜਿੱਦਾਂ ਆਈ ਕੰਟੈਕਟ ਠੀਕ ਨਹੀਂ ਹੁੰਦਾ, ਬੱਚਾ ਬੋਲਦਾ ਨਹੀਂ ਹੈਗਾ, ਸੋਸ਼ਲ ਕਮਿਊਨੀਕੇਸ਼ਨ ਪ੍ਰੋਬਲਮ ਪੈਂਦੀ ਆ, ਬਿਹੇਵੀਅਰ 'ਚ ਪ੍ਰੋਬਲਮ ਪੈਂਦੀ ਆ। ਸੋ ਬੈਸਟ ਇਹੀ ਹੈਗਾ ਵੀ ਔਟਿਜ਼ਮ ਨੂੰ ਰਿਸਰਚ ਫੰਡਿੰਗ ਹੋਣੀ ਚਾਹੀਦੀ ਆ ਔਰ ਮੇਰੇ ਹਿਸਾਬ ਦੇ ਨਾਲ ਔਟਿਜ਼ਮ ਦਾ ਬਹੁਤ ਸਟਰੋਂਗ ਇੱਕ ਜੈਨੇਟਿਕ ਬੇਸਿਸ ਹੋ ਸਕਦਾ, ਕਿਉਂਕਿ ਜਦੋਂ ਆਪਾਂ ਟਵਿਨ ਟੂ ਟਵਿਨ ਸਟੱਡੀਜ਼ ਦੇਖਦੇ ਆ, ਕਈ ਵਾਰ ਦੋਵਾਂ ਟਵਿਨਸ ਨੂੰ ਔਟਿਜ਼ਮ ਹੁੰਦਾ ਔਰ ਬਹੁਤ ਸਾਰੀ ਮਦਰਸ ਹੈ ਜਿਨ੍ਹਾਂ ਨੇ ਕਦੀ Tylenol ਨਹੀਂ ਲਿੱਤਾ, ਉਹਨਾਂ ਦੇ ਬੱਚਿਆਂ ਨੂੰ ਵੀ ਔਟਿਜ਼ਮ ਹੁੰਦਾ। So I think there is a strong maybe a genetic basis. ਦੂਜੀ ਗੱਲ ਹੈਗੀ ਆ ਵੀ 80% ਔਟਿਜ਼ਮ ਮੁੰਡਿਆਂ ਨੂੰ ਹੁੰਦਾ, so there is something to do with the Y chromosome also. Further research needs to be done. And the third thing is having baby at an advanced age. ਜਦੋਂ ਐਡਵਾਂਸਡ ਏਜ ਹੁੰਦੀ ਆ, ਉੱਦਾਂ ਵੀ ਜੈਨੇਟਿਕ ਜਿਹੜੇ ਹੈਗੇ ਆ micro deletions and gene deletions, ਇਹਨਾਂ ਦੇ ਚਾਂਸਸ ਜ਼ਿਆਦਾ ਹੁੰਦੇ ਆ। ਸੋ ਪਹਿਲੋਂ ਜਿੱਦਾਂ ਆਪਾਂ ਮਿਡ 20s 'ਚ ਬੱਚੇ ਲੈਂਦੇ ਸੀ, ਉਹ ਮੇਰੀ ਬੇਨਤੀ ਹੈਗੀ ਆ, ਅਗੇਨ ਮੈਂ ਕਹਿ ਨਹੀਂ ਸਕਦਾ ਕਿਉਂਕਿ ਹਰ ਇੱਕ ਦੀ ਆਪਣੀ ਲਾਈਫ ਹੈਗੀ ਆ, ਕੈਰੀਅਰ ਹੈਗਾ, ਐਜੂਕੇਸ਼ਨ ਹੈ, ਐਕਸੈਟਰਾ, ਬਟ ਕੁਛ ਇਹ ਫੈਕਟਰ ਹਾਂ, ਜਿਹੜਾ ਪੋਲਿਊਸ਼ਨ ਹੈ, ਇਹਦੇ ਉੱਤੇ ਵੀ ਬਹੁਤ ਗੱਲਬਾਤ ਹੋ ਰਹੀ ਸੀ, ਬਟ ਕੁਝ ਪ੍ਰੂਫ ਨਹੀਂ ਆ ਰਿਹਾ ਵੀ ਪੋਲਿਊਸ਼ਨ ਕਰਕੇ ਔਟਿਜ਼ਮ ਹੋ ਰਿਹਾ। Most likely eventually somebody will win a Nobel Prize who will come up that autism is caused by such and such gene problem. ਮੈਨੂੰ ਇਹ ਲੱਗਦਾ। ਸੋ ਮੇਰੇ ਹਿਸਾਬ ਦੇ ਨਾਲ ਸਾਡੀਆਂ ਧੀਆਂ ਭੈਣਾਂ ਜਿਹੜੀਆਂ ਹੈਗੀਆਂ ਗਰਭਵਤੀ, ਉਹਨਾਂ ਨੂੰ ਚਿੰਤਾ ਦੀ ਲੋੜ ਨਹੀਂ ਹੈਗੀ। ਔਰ ਜਿਹੜਾ ਇਹ ਕੱਲ ਪਰਸੋਂ ਜਿਹੜੀ ਗੱਲ ਹੋਈ ਆ, ਇਹ ਬਿਨਾਂ ਕੋਈ ਸਾਇੰਟੀਫਿਕ ਬੇਸਿਸ ਤੋਂ, ਪਾਸਟ ਜਿਹੜੀ ਸਟੱਡੀਜ਼ ਹੋਈਆਂ ਉਹਨਾਂ ਨੂੰ ਉਹਨਾਂ ਨੇ ਮੰਥਨ ਕਰਕੇ ਇੱਕ ਸਟੇਟਮੈਂਟ ਜਿਹੜਾ ਹੈਗਾ ਛੱਡ ਦਿੱਤਾ ਹਵਾ ਦੇ ਵਿੱਚ।
ਇੱਕ ਦੇਖੀਏ ਵੀ ਅੱਗੇ ਡਰ ਹੁੰਦਾ ਸੀਗਾ ਵੀ ਜਿਹੜਾ ਸਾਡਾ ਸੋਸ਼ਲ ਮੀਡੀਆ ਪਲੇਟਫਾਰਮਸ ਹੈਗੇ ਆ, ਉਹਨਾਂ ਦੇ ਥਰੂ ਕਾਫੀ ਮਿਸ ਇਨਫੋਰਮੇਸ਼ਨ ਆ ਰਿਹਾ ਸੀਗਾ। ਅਸੀਂ ਲੋਕਾਂ ਨੂੰ ਜਾਗਰਣ ਕਰਦੇ ਸੀਗੇ ਵੀ ਜਿਹੜਾ ਤੁਹਾਡੀ ਹੈਲਥ ਇਸ਼ੂਜ਼ ਹੈਗੀ ਆ, ਮੈਡੀਕਲ ਪ੍ਰੋਫੈਸ਼ਨਲਸ ਨਾਲ ਗੱਲ ਕਰਕੇ ਆਪਣਾ ਇਲਾਜ ਕਰੋ, ਇਹ ਨਾ ਤੁਸੀਂ ਜੋ ਕੁਛ ਪੜ੍ਹਿਆ ਆ ਤੇ ਉਧਰਲੇ ਪਾਸੇ ਨੂੰ ਤੁਰ ਪਾਓ। ਹੁਣ president of a democracy, a very powerful man in the world, ਉਹਨਾਂ ਆਪਣੇ ਮੂੰਹੋਂ ਹੀ ਜਿਹੜੇ ਬਿਆਨ ਦਿੱਤੇ ਆ, ਸਾਰੀ ਦੁਨੀਆ ਦੇ scientist, World Health Organization, organizations here in Canada, the Canadian Health Organization, ਸਾਰੇ ਆਪਣੀ ਆਵਾਜ਼ ਖੋਲ ਰਹੇ ਆ ਵੀ ਆ ਜਿਹੜਾ ਬਿਆਨ ਦਿੱਤਾ ਆ, ਜਿਹੜਾ ਪੋਜੀਸ਼ਨ ਅਮਰੀਕਾ ਨੇ ਲਿਆ ਆ, ਬਹੁਤ ਹੀ ਖਤਰਨਾਕ ਹੋ ਸਕਦਾ ਆ ਔਰਤਾਂ ਦੇ ਲਈ ਵੀ, ਪਰ ਗਾਂਹ ਆਉਣ ਵਾਲੀ ਪੀੜ੍ਹੀਆਂ ਲਈ ਵੀ। ਜਿਸ ਤਰੀਕੇ ਦੇ ਨਾਲ ਉਹਨ ਕਹਿ ਦਿੱਤਾ ਵੀ ਹੈਪੇਟਾਈਟਸ 13 ਸਾਲਾਂ ਤੋਂ ਪਹਿਲਾਂ ਤਾਂ ਹੋ ਹੀ ਨਹੀਂ ਸਕਦਾ, ਮਿਸ ਇਨਫੋਰਮੇਸ਼ਨ ਆ, that is misinformation. ਤੇ ਇੱਕ
ਟੋਟਲ ਮਿਸ ਇਨਫੋਰਮੇਸ਼ਨ, ਹਾਂਜੀ ਬਿਲਕੁਲ।
ਇੱਕ ਮੈਂ ਤੁਹਾਡੇ ਵੱਲੋਂ ਚਾਹਣਾ ਚਾਹੁੰਦੀ ਆ, ਸਾਨੂੰ ਪਤਾ ਤੁਹਾਡੇ ਕੋਲ ਸਮਾਂ ਬਹੁਤ ਕਮ ਆ ਤੇ ਅਸੀਂ ਸਦਾ ਹੀ ਅਪਰੀਸ਼ੀਏਟ ਕਰਦੇ ਆ ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦੇ ਰਹੇ ਆ, ਵੀ ਤੁਸੀਂ ਸਾਡੀਆਂ ਜਿਹੜੀਆਂ ਭੈਣਾਂ ਆ, ਭਰਾ ਬੈਠੇ ਆ ਬਾਹਰ, ਸਾਡੀਆਂ ਮਾਵਾਂ ਆ, ਉਹਨਾਂ ਨੂੰ ਕੀ ਸਲਾਹ ਦਿਓਗੇ?
ਦੇਖੋ, ਮੇਰੀਆਂ ਧੀਆਂ ਭੈਣਾਂ ਹੈਗੀਆਂ, ਮੈਂ ਉਹਨਾਂ ਨੂੰ ਕਹੂੰਗਾ ਵੀ ਆਪਾਂ ਇਹਦੇ ਉੱਤੇ ਵਰੀ ਨਹੀਂ ਕਰਨੀ। ਇਹ ਜਿਹੜਾ ਹੈਗਾ ਬੇਬੁਨਿਆਦ ਸਟੇਟਮੈਂਟ ਹੈਗਾ, ਜਿਹਦੇ ਉੱਤੇ ਕੋਈ ਮੈਡੀਕਲ ਰਿਸਰਚ ਉਹਨਾਂ ਨੇ ਸ਼ੋਅ ਨਹੀਂ ਕੀਤਾ ਤੇ ਨਾ ਹੀ ਉਹ ਕਰ ਸਕਣਗੇ, ਕਿਉਂਕਿ ਮੈਂ ਕੱਲ ਰਾਤ ਦਾ ਸਾਰੀ 46 ਸਟੱਡੀਜ਼ ਪੜ੍ਹ ਕੇ ਬੈਠਾ ਹੋਇਆ, 6 ਘੰਟੇ ਮੈਂ ਲਾਇਆ ਜਿੰਨੀ ਜੀ, ਮੈਨੂੰ ਕੁਛ ਉਹਦੇ ਵਿੱਚੋਂ ਲੱਭਾ ਨਹੀਂ ਆ ਵੀ ਜਦੋਂ ਪ੍ਰੂਫ ਹੋਵੇ। ਅਸੀਂ ਨਾ ਐਸ ਅ ਫਿਜ਼ੀਸ਼ੀਅਨ ਜਾਂ ਫਿਰ ਮੈਡੀਕਲ ਪ੍ਰੈਕਟੀਸ਼ਨਰ, ਅਸੀਂ ਉਦੋਂ ਹੀ ਗੱਲ ਕਰਦੇ ਹਾਂ ਜਦੋਂ ਸਾਡੇ ਕੋਲ 100% ਠੋਸ ਸਬੂਤ ਹੁੰਦਾ। ਸੋ ਤੁਸੀਂ ਬੇਚਿੰਤ ਰਹੋ। ਤੁਹਾਡੇ ਜਿਹੜੇ ਕੁੱਖ ਦੇ ਵਿੱਚ ਬੱਚਾ ਪਨਪ ਰਿਹਾ, ਅਗਰ ਤੁਸੀਂ Tylenol ਲੈਂਦੇ ਹੋ, ਲੋ ਡੋਜ਼ 'ਚ ਲਓ, ਜਦੋਂ ਲੋੜ ਹੈਗੀ ਉਦੋਂ ਲਓ। ਅਗਰ ਬੁਖਾਰ ਹੈਗਾ, ਕਿਉਂਕਿ ਅਗਰ ਤੁਹਾਨੂੰ ਬੁਖਾਰ ਹੈਗਾ ਬਹੁਤ ਜ਼ਿਆਦਾ ਹੈ, ਉਹ ਕਹਿੰਦਾ ਟਫ it out, president ਕਹਿੰਦਾ ਸੀ "You should tough it out." ਅਗਰ 5 ਦਿਨ ਬੁਖਾਰ ਹੈਗਾ ਤੇ ਉਹਦਾ ਅਸਰ ਬੇਬੀ ਦੇ ਉੱਤੇ ਵੀ ਤੇ ਓਨਾ ਹੀ ਹੋ ਰਿਹਾ ਹੈ ਨਾ। ਸੋ ਜਿੰਨਾ ਟੈਂਪਰੇਚਰ ਮਦਰ ਦਾ ਵੱਧਦਾ ਹੈ, ਯੂਟਰਸ ਦਾ ਵੀ ਓਨਾ ਵੱਧਦਾ ਹੈ, ਐਮਨੀਓਟਿਕ ਫਲੂਇਡ ਦਾ, ਬੇਬੀ ਦਾ ਵੀ। Actually baby is also going through fever and ਉਹਦੇ ਉੱਤੇ ਵੀ ਅਸਰ ਪੈ ਸਕਦਾ। ਸੋ Tylenol is safe. ਸਾਡੀ ਜਿਹੜੀ ਹੈਲਥ ਕੈਨੇਡਾ, ਉਹਨਾਂ ਨੇ ਕੱਲ੍ਹ ਹੀ ਸਟੇਟਮੈਂਟ ਦੇ ਦਿੱਤੀ ਸੀ, ਅਸੀਂ ਇਸ ਗੱਲ ਨਾਲ ਐਗਰੀ ਨਹੀਂ ਕਰਦੇ। ਜਿਹੜੀ Society of Obstetrician and Gynecology of Canada and America, ਉਹਨਾਂ ਨੇ ਵੀ ਸਟੇਟਮੈਂਟ ਦੇ ਦਿੱਤਾ ਸੀ ਜਿੰਨੀ ਜੀ ਵੀ ਅਸੀਂ ਇਹ ਗੱਲ ਨਾਲ ਐਗਰੀ ਨਹੀਂ ਕਰਦੇ। ਸੋ ਹੈਲਥ ਕੈਨੇਡਾ ਤੁਹਾਡੇ ਨਾਲ ਖਲੋਤਾ, ਉਹ ਕਹਿੰਦਾ ਵੀ ਤੁਸੀਂ ਇਸ ਗੱਲ ਦੇ ਉੱਤੇ ਵਰੀ ਨਾ ਕਰੋ, ਨਾ ਹੀ ਤੁਸੀਂ ਆਪਣੇ ਆਪ ਨੂੰ ਦੋਸ਼ੀ ਸਾਬਿਤ ਕਰੋ, ਕਿਉਂਕਿ ਮੈਨੂੰ ਇਹ ਕਈ ਵਾਰ ਇੱਦਾਂ ਲੱਗਦਾ ਵੀ ਪ੍ਰੈਜ਼ੀਡੈਂਟ ਸਾਹਿਬ ਵੂਮਨ ਨੂੰ ਔਰ ਗਰਭਵਤੀ ਔਰਤਾਂ ਨੂੰ ਬਹੁਤ ਜ਼ਿਆਦਾ ਟਾਰਗੇਟ ਕਰਦੇ ਆ ਵੀ ਤੁਹਾਡੇ ਕਰਕੇ ਤੁਹਾਡੇ ਬੱਚੇ ਨੂੰ ਇਦਾਂ ਹੋਇਆ, ਤੁਸੀਂ ਆਪਣੇ ਮੂੰਹ 'ਚ ਇਹ ਚੀਜ਼ਾਂ ਪਾਈਆਂ ਤਾਂ ਹੋਇਆ। ਇਹ ਗਲਤ ਆ। ਦੂਜਾ, 13 ਸਾਲ ਤੋਂ ਥੱਲੇ ਬੱਚਿਆਂ ਨੂੰ ਹੈਪੇਟਾਈਟਿਸ ਬੀ ਕਿਉਂ ਨਹੀਂ ਹੋ ਸਕਦਾ? ਪਹਿਲੀ ਗੱਲ ਤਾਂ ਮੈਂ ਦੱਸਿਆ ਸੀ, ਅਗਰ ਮਰਦ ਹੋਏ ਜਾਂ ਔਰਤ ਇੱਕ ਨੂੰ ਹੈਗਾ ਤੇ ਉਹ ਪਾਸ ਡਾਊਨ ਤਾਂ ਇੱਕ ਤਾਂ ਬੇਬੀ ਨੂੰ ਹੋ ਸਕਦਾ ਰਾਈਟ ਐਟ ਬਰਥ। ਉਦੋਂ ਅਸੀਂ ਇਮਿਊਨੋਗਲੋਬੁਲਿਨ ਦਿੰਦੇ ਆ, ਨਾਲ ਵੈਕਸੀਨੇਸ਼ਨ ਦਿੰਦੇ ਆ। ਔਰ ਜਿਹੜਾ ਹੈਗਾ ਦੇਖੋ, ਬੱਚੇ ਜਿਹੜੇ ਹੈਗੇ ਆ, ਤੁਹਾਨੂੰ ਪਤਾ ਉਹਨਾਂ ਦਾ ਜਿਹੜਾ ਅੱਜ ਕੱਲ੍ਹ ਜਵਾਨ ਹੋਣਾ ਬਹੁਤ ਅਰਲੀ ਆ, 9-10 ਸਾਲ 'ਚ ਜਵਾਨ ਹੋਣੇ ਸ਼ੁਰੂ ਹੋ ਜਾਂਦੇ ਆ। Any age can have hepatitis B. ਔਰ ਪ੍ਰੈਜ਼ੀਡੈਂਟ ਸਾਹਿਬ ਨੂੰ ਨਾ ਮੈਡੀਕਲ ਜਿਹੜੀ ਟਰਮੀਨੋਲੋਜੀ ਆ, ਮੈਡੀਕਲ ਨੌਲੇਜ ਜਿਹੜੀ ਹੈਗੀ ਆ, ਉਹਦੇ ਵਿੱਚ ਇੰਟਰਫੇਅਰ ਨਹੀਂ ਕਰਨਾ ਚਾਹੀਦਾ। ਅਗਰ ਉਹਨਾਂ ਨੂੰ ਚਾਹੀਦਾ ਵੀ ਮੈਡੀਕਲ ਗੱਲ ਕਰਨੀ ਆ, ਤਾਂ ਆਪਣਾ ਜਿਹੜਾ ਹੈਗਾ ਯੂਐਸ ਸਰਜਨ ਜਨਰਲ, ਉਹਨਾਂ ਨੂੰ ਕਵੇ ਵੀ ਉਹ ਸਟੇਟਮੈਂਟ ਦੇਣ, ਕਿਉਂਕਿ ਉਹਨਾਂ ਦਾ ਜੌਬ ਹੈਗਾ, ਬਜਾਏ ਕਿ ਹਾਈਜੈਕ ਕਰਕੇ ਲੋਕਾਂ ਦੇ ਵਿੱਚ ਇੱਕ ਕਨਫਿਊਜ਼ਨ ਜਿਹਾ ਕ੍ਰੀਏਟ ਕੀਤਾ। ਮੇਰੇ ਹਿਸਾਬ ਦੇ ਨਾਲ ਮੈਂ ਔਰ ਪੂਰੇ Canadian doctors, Canadian Medical Association ਇਸ ਗੱਲ ਦੀ ਨਿੰਦਾ ਕਰਦੇ ਹਾਂ ਔਰ ਅਸੀਂ ਇਹ ਗੱਲ ਤੋਂ ਐਗਰੀ ਬਿਲਕੁਲ ਨਹੀਂ ਕਰਦੇ। ਮੇਰੀ ਧੀਓ ਭੈਣੋ, ਤੁਹਾਨੂੰ ਕੁਝ ਨਹੀਂ ਹੋਣਾ, ਬੱਚਾ ਤੁਹਾਡਾ ਠੀਕ ਰਹੇਗਾ। ਨਾਲੇ ਮਹਾਰਾਜ ਦੇ ਉੱਤੇ ਵੀ ਭਰੋਸਾ ਰੱਖੋ। ਜਿਨ ਪੈਦਾਇਸ਼ ਤੂੰ ਕੀਆ ਸੋਈ ਦੇ ਆਧਾਰ, ਉਹੀ ਹੈਗਾ, ਘਟ ਘਟ ਮੇ ਹਰਜੂ ਬਸੇ ਸੰਤਨ ਕੇ ਉਪਕਾਰ। ਸੋ ਤੁਸੀਂ ਆਪਣੇ ਆਪ ਨੂੰ ਚਿੰਤਾ ਦੇ ਵਿੱਚ ਨਹੀਂ ਲੈ ਕੇ ਜਾਣਾ ਇਸ ਗੱਲ ਦੇ ਨਾਲ।
ਤੁਹਾਡਾ ਬਹੁਤ ਬਹੁਤ ਧੰਨਵਾਦ ਡਾਕਟਰ ਭੁਰਜੀ।
ਅਸੀਂ ਸਦਾ ਹੀ ਜਿਹੜੀ ਤੁਸੀਂ, ਸਾਨੂੰ ਪਤਾ ਆ, ਜੋ ਕੁਝ ਵੀ ਤੁਸੀਂ ਕਹਿ ਕੇ ਜਾਂਦੇ ਆ, ਪਹਿਲਾਂ ਤੁਸੀਂ ਬਹੁਤ ਸੋਚ ਕੇ ਤੇ ਪੜ੍ਹ ਲਿਖ ਕੇ ਆਉਂਦੇ ਆ ਤੇ ਸਾਰਾ ਇਨਫੋਰਮੇਸ਼ਨ ਸਾਹਮਣੇ ਰੱਖ ਦਿੰਦੇ ਆ। Thank you.
ਮੈਂ ਕੌਮ ਦਾ ਸੇਵਾਦਾਰ ਹਾਂ। Thank you, ਔਰ ਤੁਸੀਂ ਬਹੁਤ ਸੋਹਣਾ ਇਨਫੋਰਮੇਸ਼ਨ ਦਿੰਦੇ ਹੋ, ਬਟ ਕਈ ਵਾਰ ਇਦਾਂ ਹੁੰਦਾ, ਤੁਹਾਡੇ ਪ੍ਰੋਗਰਾਮ ਤੋਂ ਬਾਅਦ ਮੈਨੂੰ ਘੰਟਾ ਹੋਰ ਲੱਗ ਜਾਂਦਾ, ਕਾਲਾਂ ਮੇਰੇ ਆਫਿਸ ਬਹੁਤ ਜ਼ਿਆਦਾ ਹੋਣ ਲੱਗ ਪੈਂਦੀਆਂ। ਸੋ ਹੁਣ ਇਸ ਤੋਂ ਬਾਅਦ ਮੈਂ ਇੱਕ ਹੋਰ ਰੇਡੀਓ ਪ੍ਰੋਗਰਾਮ 'ਚ ਜਾਣਾ ਸੇਮ ਹੀ ਟੌਪਿਕ 'ਚ। ਸੋ ਤੁਸੀਂ ਪਲੀਜ਼ ਰੇਡੀਓ ਦੇ ਮਾਧਿਅਮ 'ਚ ਸੁਣ ਕੇ ਵਰੀ ਬਿਲਕੁਲ ਨਹੀਂ ਕਰਨੀ। ਇਹ ਜਿਹੜਾ ਟਾਈਲਨੋਲ ਵਾਲੀ ਗੱਲ ਹੈਗੀ ਆ, ਇਹ ਬੇਬੁਨਿਆਦ ਹੈਗੀ ਆ। ਤੋ ਅਗਰ ਕੁਝ ਵੀ ਗੱਲ ਹੁੰਦੀ ਹੈ, ਪਲੀਜ਼ ਤੁਹਾਡੇ ਹੈਲਥ ਕੇਅਰ ਪ੍ਰੋਵਾਈਡਰ ਦੇ ਨਾਲ ਤੁਸੀਂ ਡਿਸਕਸ ਕਰੋ। Thank you very much, have a nice day.
Thank you.